ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ gallankhetandiya ਤੇ ਆਪਾਂ ਆਏ ਸੀ ਅੱਜ D S R ਦੇ ਖੇਤ ਵਿੱਚ। ਤੇ ਇਹ D S R ਤੁਸੀਂ ਦੇਖ ਸਕਦੇ ਹੋ, ਜਰਮੀਨੇਸ਼ਨ ਪੂਰੀ ਵਧੀਆ ਹੋ ਚੁੱਕੀ ਹੈ, ਲਾਈਨਾਂ 'ਚ ਚਮਕਣ ਲੱਗ ਗਈ ਹੈ। ਤੇ ਇਹਦੇ ਵਿੱਚ ਨਾ ਕੋਈ ਹਲਕੇ ਹਲਕੇ ਨਦੀਨ ਜੰਮੇ ਨੇ, ਕਿਉਂਕਿ ਇਸ ਤੋਂ ਪਹਿਲਾਂ ਆਪਾਂ ਨੇ ਇਹਦੇ ਵਿੱਚ paddy ਤੇ ਸਾਥੀ ਦੀ ਸਪਰੇਅ ਨਾਲ ਦੀ ਨਾਲ ਕਰਤੀ ਸੀ। Paddy ਸਾਥੀ ਸਪਰੇਅ ਕਰਨ ਤੋਂ ਬਾਅਦ ਜਿਹੜੀ ਹਾਲੇ ਤੱਕ ਆਪਾਂ ਕੋਈ ਇਹਦੇ ਵਿੱਚ ਨਦੀਨ ਨਾਸ਼ਕ ਨਹੀਂ ਵਰਤਿਆ। ਤੇ ਹੁਣ ਆਪਾਂ ਜਿਹੜਾ ਵਿੱਚ ਕਿਤੇ ਨਾ ਕਿਤੇ ਕੋਈ ਬੂਝਾ ਜਾਂ ਛੋਟੇ ਜੰਮੇ ਨੇ ਕੱਖ ਕੰਡੇ, ਉਹਦੇ ਲਈ ਆਪਾਂ ਸਪਰੇਅ ਵਰਤਣ ਲੱਗੇ ਹਾਂ। ਉਹ ਵਰਤਣ ਲੱਗੇ ਹਾਂ ਕੋਟੇਵਾ ਦੀ ਨੋਵਾਲੈਕਟ, D S R ਲਈ ਉਹ ਸਪੈਸ਼ਲ ਆਈ ਹੈ ਤੇ ਉਹਨੂੰ ਆਪਾਂ ਯੂਜ਼ ਕਰਾਂਗੇ। ਤੇ ਉਹਦੀ ਡੋਜ਼ ਹੈਗੀ ਹੈ ਲਗਭਗ ਪੰਜ ਸੌ ਐਮ ਐਲ ਪਰ ਏਕੜ, ਤੇ ਤਕਰੀਬਨ ਡੇਢ ਸੌ ਲੀਟਰ ਤੋਂ ਲੈ ਕੇ ਦੋ ਸੌ ਲੀਟਰ ਦੇ ਵਿੱਚ ਵਿੱਚ ਆਪਾਂ ਉਹਦੇ 'ਤੇ ਪਾਣੀ ਲਾਵਾਂਗੇ। ਤੇ ਉਹਦੇ ਰਿਜ਼ਲਟ ਕਿਵੇਂ ਆਉਂਦੇ ਨੇ ਉਹ ਵੀ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਉਦੋਂ ਬਾਅਦ ਜਦ ਨਦੀਨ ਥੋੜ੍ਹੇ ਕੰਟਰੋਲ ਹੋ ਗਏ, ਫਿਰ ਆਪਾਂ ਇਹਦੇ ਵਿੱਚ ਹਲਕਾ ਫੁਲਕਾ ਮਤਲਬ ਕਿ ਯੂਰੀਆ ਲਾਵਾਂਗੇ ਤੇ ਉਹ ਵੀ ਤੁਹਾਨੂੰ ਦੱਸਾਂਗੇ। ਯੂਰੀਆ ਨਾਲ ਫੇਰ ਇਹਦੀ ਸੇਵਾ ਪਾਣੀ ਦੇ ਕੰਮ ਕਰਾਂਗੇ, ਕਿਉਂਕਿ ਫਸਲ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਨਦੀਨ ਕੰਟਰੋਲ ਕਰਨ ਦਾ ਕੰਮ ਕਰਦੇ ਹਾਂ, ਕੋਈ ਵੀ ਫਸਲ ਹੋਵੇ। ਉਸ ਤੋਂ ਬਾਅਦ ਉਹਨੂੰ ਕੋਈ ਵੀ ਪੀ ਜੀ ਆਰ ਗਰੋਥ ਪ੍ਰਮੋਟਰ ਪਾਉਂਦੇ ਹਾਂ, ਚਾਹੇ ਉਹ ਆਪਣਾ ਨਾਈਟ੍ਰੋਜਨ ਯੂਰੀਆ ਕਿਉਂ ਨਾ ਹੋਵੇ, ਕਿਉਂਕਿ ਜੇ ਆਪਾਂ ਨਾਈਟ੍ਰੋਜਨ ਪਹਿਲਾਂ ਪਾ ਦਿੱਤਾ ਤਾਂ ਫਿਰ ਉਹ ਜਿਹੜੇ ਆਪਣੇ ਨਦੀਨ ਆ ਉਹਨਾਂ ਨੂੰ ਵੀ ਲੱਗ ਜਾਂਦੀ ਹੈ ਅਤੇ ਉਹ ਤਕੜੇ ਹੋ ਜਾਂਦੇ ਨੇ, ਫਿਰ ਉਹ ਮਰਨ ਨੂੰ ਉਨਾ ਹੀ ਔਖਾ ਕਰਦੇ ਨੇ, ਕਿਉਂਕਿ ਉਹ ਵੀ ਆਪਣੀ ਖੁਰਾਕ ਪੂਰੀ ਚੱਕਦੇ ਨੇ। ਅਤੇ ਇਸ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਜਦੋਂ ਪਾਣੀ ਲਾਇਆ ਸੀਗਾ, ਪਾਣੀ 'ਚ ਕਲੋਰੋ ਪਾਈ ਸੀ, ਕਿਉਂਕਿ ਸਾਡੀ ਜਿਹੜੀ ਇਹ ਖੇਤ ਨੇ ਰੇਸਲੀ ਆ ਜ਼ਮੀਨ ਅਤੇ ਇੱਥੇ ਸਿਉਂਖ ਦਾ ਕਾਫੀ ਅਸਰ ਰਹਿੰਦਾ, ਅਤੇ ਤਾਂ ਜੋ ਉਹ ਨਾ ਰਹੇ ਤਾਂ ਫਿਰ ਹੇਠਾਂ ਅਸੀਂ ਕਲੋਰੋ ਪਾ ਦਿੱਤੀ ਸੀਗੀ ਇਹਦੇ। ਬਾਕੀ ਅੱਗੇ ਕੀ ਰਿਜ਼ਲਟ ਆਉਂਦਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ gallankhetandiya।